ਕਿੱਦਾਂ ਦਾ ਲੱਗਿਆ ਤੁਹਾਨੂੰ ਸ਼ੋਅ?
ਬਹੁਤ ਹੀ ਵਧੀਆ ਲੱਗਿਆ ਜੀ।
ਕਿੰਨੇ ਨੰਬਰ ਦਓਗੇ ਦਸਾਂ ਚੋਂ?
ਦਸਾਂ ਚੋਂ ਸੌ।
ਦਸ ਸੌ।
ten out of ten.
ਜੀ, ਮੈਂ twelve out of ten ਕਹੂੰਗੀ।
ਚੋਂ ਦਸ ਜੀ।
ਤੁਸੀਂ ਬਾਈ ਜੀ?
ten out of ten.
ਦੇਖੋ ਜੀ, ਦਸ ਤੋਂ ਵੱਧ ਤਾਂ ਦਿੱਤੇ ਨਹੀਂ ਜਾ ਸਕਦੇ, ਦਸਾਂ ਚੋਂ ਜੇ ਹੋ ਸਕਦੇ ਤਾਂ ਦੇ ਦਿੰਦੇ।
ਸੌ ਸੌ।
ਦਸਾਂ ਚੋਂ?
ਹਜ਼ਾਰ।
ਹਜ਼ਾਰ।
ਇੱਕ ਹਜ਼ਾਰ।
ਓਹੋ, ਤੇ ਦੇਖ ਲਓ ਵੀ ਫੱਟੇ ਚੱਕਦੇ ਇਹਨਾਂ ਨੇ ਤੇ ਦਿਲ ਖੋਲਤੇ।
ਮੈਂ ਦਸਾਂ ਚੋਂ ਸੌ ਦਊਂਗੀ, ਮੈਂ ਬਹੁਤ ਵੱਡੀ ਫੈਨ ਆ ਸਰਤਾਜ ਦੀ, ਰਿਲੀਜੀਅਸ ਵਾਲੀ।
ਮੈਂ ਕਹਿੰਦਾ ਜੀ ਦਸ ਚ ਦਸ। ਵਰਕਲੋਡ ਹੁੰਦਾ ਨਾ ਸਟੂਡੈਂਟ ਦੇ ਲਾਈਫ 'ਚ, ਪ੍ਰੈਸ਼ਰ ਭਰੇ ਹੁੰਦੇ ਆ। ਅੱਜ ਦਿਲ ਖੁਸ਼ ਹੋ ਗਿਆ, ਕੱਲ ਤੋਂ ਪੱਕੀ ਚੰਗੀ ਤਰ੍ਹਾਂ ਦਿਹਾੜੀ ਲਾਉਣ ਜੋਗੇ ਹੋ ਗਏ ਹੁਣ ਅਸੀਂ।
ਬਹੁਤ ਜ਼ਿਆਦਾ ਮਜ਼ਾ ਆਇਆ, ਸਾਰੇ ਆਡੀਅੰਸ ਸੀਟਾਂ ਤੋਂ ਖੜੇ ਹੋ ਕੇ ਨੱਚ ਰਹੇ ਸੀ, ਇੱਕ ਵੀ ਬੰਦਾ ਸੀਟ ਤੇ ਨਹੀਂ ਬੈਠਾ ਸੀ ਉਸ ਟਾਈਮ। ਸਾਰੇ ਸਾਰੇ ਨੱਚੇ, ਜਿਨ੍ਹਾਂ ਕੋਲ ਬੱਚੇ ਵੀ ਸੀਗੇ ਨਾ, ਉਹ ਵੀ ਦੂਜਿਆਂ ਨੂੰ ਗੋਦੀ 'ਚ ਫੜਾ ਕੇ ਉਹ ਵੀ ਨੱਚੇ।
ਅਰਬਨ ਪੇਂਡੂ ਪ੍ਰੋਡਕਸ਼ਨ ਨੂੰ ਕੀ ਕਹੋਗੇ ਵੀ ਜਿਹੜਾ ਅੱਜ ਸ਼ੋਅ ਲੈ ਕੇ ਆਏ ਸੀਗੇ, ਮੁੱਲ ਮੋੜਤਾ ਤੁਹਾਡਾ ਟਿਕਟਾਂ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਘੈਂਟ।
ਮੈਨੂੰ ਸ਼ੋਅ ਬਹੁਤ ਵਧੀਆ ਲੱਗਾ, ਆਪਾਂ ਬਹੁਤ ਇੰਜੋਏ ਕੀਤਾ ਤੇ ਆਪਾਂ ਹੋਪ ਕਰਦੇ ਹਾਂ ਨੈਕਸਟ ਸ਼ੋਅ ਬਹੁਤ ਜਲਦੀ ਜਲਦੀ ਆਪਾਂ ਫਿਰ ਫਨ ਕਰੀਏ।
I will give fifteen.
ਉਹ ਲੈ ਵੀ ਇਹਨਾਂ ਨੇ ਤਾਂ ਫੱਟੇ ਹੀ ਚੱਕਦੇ। ਪਰ ਕੰਵਰ ਗਰੇਵਾਲ ਦਾ ਜਿਹੜਾ ਸ਼ੋਅ ਉੱਥੇ ਮਿਲਾਂਗੇ, ਉੱਥੇ ਵੀ ਟੰਗ ਟਵਿਸਟਰ, ਅਗਲਾ ਜਿਹੜਾ ਸ਼ੋਅ ਉਹਦੀ ਟਿਕਟਾਂ ਤੁਹਾਨੂੰ ਫ੍ਰੀ, ਠੀਕ ਹੈ, ਚਾਹੇ ਉਹ ਦਿਲਜੀਤ ਦਾ ਇਲੂਮੀਨਾਟੀ ਹੋਵੇ।
ਦਸਾਂ ਚੋਂ ਦਸ ਜੀ।
ਅਰਬਨ ਪੇਂਡੂ ਪ੍ਰੋਡਕਸ਼ਨ ਮੁੱਲ ਤਾਰ ਗਈ ਟਿਕਟਾਂ ਦਾ?
ਜੀ ਤਾਰ ਗਈ, ਵਾਕਈ ਬੜੀ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹਨਾ ਹਰ ਸਾਲ ਬੰਟੀ ਬਾਈ ਦਾ।
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, rabbon tv ਤੇ ਤੁਹਾਡਾ ਸਵਾਗਤ ਤੇ ਮੈਂ ਐਨਵੀ ਮਾਜਰਾ। ਜਾਂਦੇ ਹੋਏ ਰਿਵਿਊ ਲਵਾਂਗੇ, ਕਿੱਦਾਂ ਦਾ ਲੱਗਿਆ ਤੁਹਾਨੂੰ ਸ਼ੋਅ?
ਬਹੁਤ ਹੀ ਵਧੀਆ ਲੱਗਿਆ ਜੀ।
ਕਿੰਨੇ ਨੰਬਰ ਦਓਗੇ ਦਸਾਂ ਚੋਂ?
ਦਸਾਂ ਚੋਂ ਸੌ।
ਦਸਾਂ ਚੋਂ ਸੌ ਦੇ ਤੇ ਦੇਖੋ ਇੰਨਾ ਦਿਲ ਖੁੱਲਾ ਪਾਈ ਜੀ ਉਹਨਾਂ ਦਾ। ਤੁਸੀਂ ਕਿੰਨੇ ਨੰਬਰ ਦਓਗੇ?
ਦਸ ਸੌ।
ਕੀ ਚਾਹੁੰਦੇ ਹੋ ਕਿ ਅਰਬਨ ਪੇਂਡੂ ਪ੍ਰੋਡਕਸ਼ਨ ਅਗਲੇ ਕਿਹੜਾ ਸਿੰਗਰ ਲੈ ਕੇ ਆਵੇ?
ਇਹਨਾਂ ਨੂੰ ਵਾਪਸ ਲੈ ਕੇ ਆਓ।
ਠੀਕ ਹੈ ਜੀ, ਰਿਕੁਐਸਟ ਕਰਾਂਗੇ ਕਿ ਇਹ ਦੁਬਾਰਾ ਆਉਣ। ਤੁਸੀਂ ਕੀ ਕਹੋਗੇ?
ਅਸੀਂ ਬਹੁਤ ਇੰਜੋਏ ਕੀਤਾ, ਬਹੁਤ ਹੀ ਵਧੀਆ ਸ਼ੋਅ ਸੀ, ਫਸਟ ਟਾਈਮ ਆਏ। ਸੌ, ਸਾਰਿਆਂ ਨੇ ਕਿਹਾ ਸੌ।
ਕਿੰਨੇ ਨੰਬਰ ਦੋਗੇ ਤੁਸੀਂ?
ten out of ten.
Kanwar Grewal ਆ ਰਹੇ ਨੇ ਬਾਰਾਂ ਮਈ ਨੂੰ, ਟਿਕਟ ਫ੍ਰੀ ਹੈਗੀ ਹੈ ਜਿਹੜੇ ਸੱਠ ਤੋਂ ਉੱਪਰ ਤੇ ਬੱਚਿਆਂ ਦੇ, ਤੁਸੀਂ ਜਾਣਾ ਚਾਹੋਗੇ?
हाँ जी, जाएंगे।
ਲੈ ਜੀ ਜਾ ਰਹੇ, ਤਾੜੀਆਂ ਮਾਰ ਦਿਓ ਪਹਿਲਾਂ ਆਪਣੇ ਨਾਮ ਦੇ ਉੱਤੇ।
ਫ੍ਰੀ ਟਿਕਟ ਵੀ ਦੇ ਦਿਓ ਜੇ ਹੈ ਤਾਂ।
Free ticket?
ਹਾਂਜੀ।
ਤੁਸੀਂ ਪਹਿਲਾਂ ਟੰਗ ਟਵਿਸਟਰ ਕਿਉਂ ਨਹੀਂ ਕੀਤਾ ਉੱਥੇ?
ਬੱਚੇ ਨਹੀਂ ਸੀਗੇ ਨਾ, ਤੁਸੀਂ ਬੱਚੇ ਵਾਲਿਆਂ ਨੂੰ ਬੁਲਾਈ ਜਾਂਦੇ ਹੈਗੇ।
ਨਹੀਂ ਨਹੀਂ, ਸਾਰਿਆਂ ਨੂੰ ਬੁਲਾ ਰਹੇ ਸੀਗੇ।
ਉਸ ਪਾਸੇ ਹੀ ਰਹਿ ਗਏ, ਇਸ ਪਾਸੇ ਆਏ।
ਓ ਸੌਰੀ, ਆਪਾਂ ਉੱਥੇ ਕਰਾਂਗੇ ਜਿਹੜਾ ਅਗਲਾ ਇਵੈਂਟ ਉਹ ਫਿਰ ਤੁਸੀਂ ਜਿੱਤ ਜਾਓਗੇ, ਠੀਕ ਹੈ? ਪ੍ਰੋਮਿਸ ਹੈ ਜੀ, ਇਹਨਾਂ ਨਾਲ ਇਹ ਮਿਲਣਗੇ ਆਪਾਂ ਨੂੰ ਆਪਾਂ ਨੂੰ ਪਲੀਜ਼ ਐਦਾਂ ਕਰ ਦਿਓ ਕਿ ਮੈਨੂੰ ਫਿਰ ਆਪਾਂ ਇਹਨਾਂ ਨਾਲ ਫਿਰ ਗੇਮ ਕਰਾਂਗੇ ਤੇ ਫਿਰ ਜਿੱਤਣਗੇ ਅਗਲਾ ਇਵੈਂਟ। ਕਿੰਨੇ ਨੰਬਰ ਦੇਣਗੇ? ਆਡੀਅੰਸ ਹੈ ਸਾਡੇ ਨਾਲ, ਸਾਡੇ ਬਾਈ ਜੀ ਨੇ। ਬਾਈ ਜੀ, ਕਿੰਨੇ ਨੰਬਰ ਦੋਗੇ ਅੱਜ ਦੀ ਪਰਫਾਰਮੈਂਸ ਨੂੰ?
ਦੇਖੋ ਜੀ, ਦਸ ਤੋਂ ਵੱਧ ਤਾਂ ਦਿੱਤੇ ਨਹੀਂ ਜਾ ਸਕਦੇ, ਦਸਾਂ ਚੋਂ ਜੇ ਹੋ ਸਕਦੇ ਤਾਂ ਦੇ ਦਿੰਦੇ, ਪਰ ਬਹੁਤ ਹੀ ਵਧੀਆ ਸ਼ੋਅ ਸੀਗਾ। ਕੰਪੇਅਰਿੰਗ ਤੁਹਾਡੀ ਬਹੁਤ ਵਧੀਆ ਸੀਗੀ ਬਟ ਔਰ ਦੂਜੇ ਨੰਬਰ ਦੇ ਉੱਪਰ ਅਰਬਨ ਪੇਂਡੂ ਪ੍ਰੋਡਕਸ਼ਨਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਡਾਕਟਰ ਸਾਹਿਬ ਦੀ ਤਾਂ ਗੱਲ ਹੀ ਤੁਹਾਨੂੰ ਪਤਾ ਰੂਹਾਨੀ ਹੈ। ਬਹੁਤ ਵਧੀਆ ਸ਼ੋਅ ਸਾਰਿਆਂ ਨੇ ਬਹੁਤ।
ਤੁਸੀਂ ਕਿੰਨੇ ਤੁਸੀਂ ਕਿੰਨੇ ਨੰਬਰ ਦੋਗੇ?
ਦਸ ਚੋਂ ਦਸ ਜੀ।
ਤੁਸੀਂ ਬਾਈ ਜੀ?
ten out of ten.
ਦਸ ਆਊਟ, ਕੋਈ ਵੱਧ ਵੀ ਕਹਿ ਦੋ। ਤੁਸੀਂ ਕਿੰਨੇ ਦੋਗੇ?
ਹਾਂਜੀ, ਮੈਂ twelve out of ten ਕਹੂੰਗੀ।
ਤੁਸੀਂ ਕਿੰਨੇ ਦੋਗੇ?
I will give fifteen.
ਉਹ ਲੈ ਵੀ ਇਹਨਾਂ ਨੇ ਤਾਂ ਫੱਟੇ ਹੀ ਚੱਕਦੇ। ਤੁਸੀਂ ਕਿੰਨੇ ਦੋਗੇ ਬੀਜੀ?
ਦਸਾਂ ਚੋਂ ਦਸ।
ਦਸਾਂ ਚੋਂ ਦਸ ਦੋਗੇ?
ਬਹੁਤ ਫਨ ਕੀਤਾ, ਵਧੀਆ ਸੀ।
ਬੀਜੀ ਕਹਿੰਦੇ ਮੈਂ ਦਸਾਂ ਚੋਂ ਦਸ ਦਊਂਗੀ, ਤੁਸੀਂ ਕਿੰਨੇ ਦੋਗੇ?
ਦੇਖੋ, ਸੱਠ ਨੰਬਰ ਦਾ ਦੇ ਚੁੱਕੇ ਆ, ਮੈਂ ਸੌ ਪੂਰੇ ਕਰ ਦਿੰਨੀ ਆ।
ਦੇਖੋ ਆਡੀਅੰਸ ਨਿਕਲਦੀ ਪਈ ਹੈ, ਤੁਸੀਂ ਕਿੰਨੇ ਦੋਗੇ? ਫਟਾਫਟ ਕੁਇਕਲੀ ਦੱਸ ਦਿਓ ਨੰਬਰ।
ਕਿੰਨਾ ਚੋਂ?
ਦਸਾਂ ਚੋਂ?
ਮੈਂ ਦਸਾਂ ਚੋਂ ਸੌ ਦਊਂਗੀ। ਮੈਂ ਬਹੁਤ ਵੱਡੀ ਫੈਨ ਆ ਸਰਤਾਜ ਦੀ, ਰਿਲੀਜੀਅਸ ਵਾਲੀ।
ਦੇਖੋ ਕਿੰਨੇ ਦਿਲ ਖੁੱਲੇ ਨੇ punjabi. ਤੁਸੀਂ ਕਿੰਨੇ ਨੰਬਰ ਦੋਗੇ? ਕਿੰਨਾ ਮਜ਼ਾ ਆਇਆ?
ਆਇਆ, ਬਹੁਤ ਜ਼ਿਆਦਾ ਮਜ਼ਾ ਆਇਆ। ਸਾਰੇ ਆਡੀਅੰਸ ਸੀਟਾਂ ਤੋਂ ਖੜੇ ਹੋ ਕੇ ਨੱਚ ਰਹੇ ਸੀ, ਇੱਕ ਵੀ ਬੰਦਾ ਸੀਟ ਤੇ ਨਹੀਂ ਬੈਠਾ ਸੀ ਉਸ ਟਾਈਮ।
ਸਾਰੇ?
ਸਾਰੇ ਨੱਚੇ, ਸਾਰੇ ਨੱਚੇ। ਜਿਨ੍ਹਾਂ ਕੋਲ ਬੱਚੇ ਵੀ ਸੀਗੇ ਨਾ, ਉਹ ਵੀ ਦੂਜਿਆਂ ਨੂੰ ਗੋਦੀ 'ਚ ਫੜਾ ਕੇ ਉਹ ਵੀ ਨੱਚੇ।
ਇੱਕ ਫੋਟੋ ਵੀ ਹੋਣੀ ਚਾਹੀਦੀ ਸੀ, ਬਟ ਫੋਟੋ ਨਹੀਂ ਸਾਡੀ।
ਹਾਂ, ਮੈਂ ਤਾਂ ਪਤਾ ਨਹੀਂ ਕਿੱਥੇ ਚਲਾ ਗਿਆ।
ਅਰਬਨ ਪੇਂਡੂ ਪ੍ਰੋਡਕਸ਼ਨ ਨੂੰ ਕੀ ਕਹੋਗੇ ਵੀ ਜਿਹੜਾ ਅੱਜ ਸ਼ੋਅ ਲੈ ਕੇ ਆਏ ਸੀਗੇ, ਮੁੱਲ ਮੋੜਤਾ ਤੁਹਾਡਾ ਟਿਕਟਾਂ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਘੈਂਟ। ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਸੀਂ ਕੀ, ਆਜੋ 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 ਆਜੋ, ਕੀ ਕਹੋਗੇ, ਕਿੰਨੇ ਨੰਬਰ ਦੋਗੇ ਅੱਜ ਦੇ ਸ਼ੋਅ ਨੂੰ?
ਹਾਂਜੀ, ਬਾਈ ਦਸ। ਅੱਛਾ, ਬਾਈ ਦਸ, ਸੌ।
ਤੁਹਾਨੂੰ ਕਿਵੇਂ ਲੱਗਿਆ?
ਮੈਨੂੰ ਸ਼ੋਅ ਬਹੁਤ ਵਧੀਆ ਲੱਗਾ, ਆਪਾਂ ਬਹੁਤ ਇੰਜੋਏ ਕੀਤਾ ਤੇ ਆਪਾਂ ਹੋਪ ਕਰਦੇ ਹਾਂ ਨੈਕਸਟ ਸ਼ੋਅ ਬਹੁਤ ਜਲਦੀ ਜਲਦੀ ਆਪਾਂ ਫੇਰ ਫਨ ਕਰੀਏ।
ਤੁਸੀਂ ਕੰਵਰ ਗਰੇਵਾਲ ਜੀ ਦੇ ਸ਼ੋਅ ਤੇ ਆਓ ਬਾਰਾਂ ਮਈ ਨੂੰ, ਉੱਥੇ ਫੇਰ ਫਨ ਕਰਾਂਗੇ। ਉਹ ਤੋਂ ਅੱਗੇ- ਟੰਗ ਟਵਿਸਟਰ ਉੱਥੇ ਵੀ ਹੋਊਗਾ, ਗੇਮ ਹੋਊਗੀ, ਜਿਹੜਾ ਜਿੱਤੂਗਾ ਅਗਲੇ ਇਵੈਂਟ ਦੀ ਟਿਕਟਾਂ ਫ੍ਰੀ।
ਪਰ ਇੱਕ ਅੱਜ ਦੇ ਸਰਤਾਜ ਨੇ ਸਾਡੀ ਫੋਟੋ ਖਿਚਵਾ ਦਿੰਦੇ ਨਾ ਬਸ।
ਇੱਕ ਗੱਲ ਕਹੂੰਗੀ ਵੀ ਬਸ ਰਹਿਣ ਦੇ ਦਿਲਾਂ ਦੀ ਗੱਲ ਸਾਰੀ, ਨਾ ਨਾ ਨਾ, ਤੂੰ ਫੋਟੋ ਵਾਲੀ ਗੱਲ ਕਹੀ ਨਾ।
ਰਿਕੁਐਸਟ ਹੈ। ਤੁਹਾਡੇ ਹੱਥ ਸਾਰਾ ਕੁਝ ਹੈ।
ਆਏ ਹਾਏ।
ਕਰਵਾ ਸਕਦੇ।
ਸਾਡੀ ਇੱਕ ਉਮੀਦ ਪੂਰੀ ਕੀਤੀ ਜਾਵੇ ਕਿ ਸਰਤਾਜ ਦਾ
ਸਿਰਫ ਇੱਕ ਇੱਕ ਫੋਟੋ।
ਦੇਖੋ ਵੀ ਬੰਟੀ ਪੁਨੀਆ ਬਾਈ ਨੂੰ ਕਵਾਂਗੇ ਵੀ ਬਾਈ ਜੀ ਦੇਖੋ, ਟਿਕਟਾਂ ਤਾਂ ਤੁਸੀਂ ਦੇਤੀਆਂ, ਫਿਰ ਫੋਟੋਆਂ ਤੇ ਜਿਹੜਾ
ਜ਼ਰੂਰ ਹੋਣੀ ਚਾਹੀਦੀ ਇੱਕ ਫੋਟੋ।
ਇਹਦੇ ਲਈ ਵੀ ਆਪਾਂ ਅੱਗੇ ਤੋਂ ਇੱਕ ਗੇਮ ਖੇਡਿਆ ਕਰਾਂਗੇ ਵੀ ਜਿਹੜਾ ਟੰਗ ਟਵਿਸਟਰ ਦਾ ਜਵਾਬ ਦੋ, ਉਹਨੂੰ ਫੋਟੋ ਨਾਲ ਕਰਵਾਈ ਜਾਓ, ਠੀਕ ਹੈ? ਆਪਾਂ ਬਾਰਾਂ ਮਈ ਨੂੰ ਮਿਲਦੇ ਹਾਂ ਉੱਥੇ, ਤੁਹਾਡੀ ਫੋਕਸ ਜੇ ਜਿੱਤੋਗੇ ਤਾਂ ਪੱਕਾ ਹੋਊਗੀ।
ਬਹੁਤ ਮਜ਼ਾ ਆਇਆ, I really enjoy it. ਬਹੁਤ ਮਜ਼ਾ ਆਇਆ। Thank you very much, ਇੰਨਾ ਵਧੀਆ ਐਕਸਪੀਰੀਅੰਸ ਹੋਇਆ।
Thank you ਹਾਂਜੀ ਵੀਰੇ, ਕੀ ਕਹੋਗੇ, ਕਿੰਨੇ ਨੰਬਰ ਦੋਗੇ?
very.
ਮੈਂ ਕਹਿੰਦਾ ਜੀ ਦਸ ਚ ਦਸ। ਵਰਕਲੋਡ ਹੁੰਦਾ ਨਾ ਸਟੂਡੈਂਟ ਦੇ ਲਾਈਫ 'ਚ, ਪ੍ਰੈਸ਼ਰ ਭਰੇ ਹੁੰਦੇ ਆ।
ਹਾਏ।
ਅੱਜ ਦਿਲ ਖੁਸ਼ ਹੋ ਗਿਆ, ਕੱਲ ਤੋਂ ਪੱਕੀ ਚੰਗੀ ਤਰ੍ਹਾਂ ਦਿਹਾੜੀ ਲਾਉਣ ਜੋਗੇ ਹੋ ਗਏ ਹੁਣ ਅਸੀਂ।
ਹਾਏ ਹਾਏ, ਸਟੂਡੈਂਟ ਹੋ ਵੀਰੇ ਤੁਸੀਂ ਹੈ। ਅੱਜ ਫਿਰ ਕਿੰਨਾ ਕੁ ਨਜ਼ਾਰਾ ਆਇਆ, ਦਿਲ ਖੋਲੋ।
ਪੂਰਾ ਖੁਸ਼ ਹੋ ਗਿਆ ਜੀ ਹੁਣ।
ਐਨਰਜੀ ਭਰ ਗਈ ਸਾਲ ਦੀ।
ਲੱਗ ਰਿਹਾ punjab 'ਚ ਹੈਗੇ ਹਾਂ ਹੁਣ ਅਸੀਂ।
ਹਾਏ ਹਾਏ, ਯਾਦ ਆਉਂਦੀ ਹੈ।
ਉ- ਉਂਝੇ ਵਿੱਚ ਪਰਦੇਸਾਂ ਰਹਿੰਦੇ ਪਰ ਦਿਲ 'ਚ punjab ਵਸੇ।
ਹਾਏ ਹਾਏ, ਵੀਰੇ ਦੇ ਨਾਮ ਤੇ ਮੈਂ ਤਾੜੀਆਂ ਮਾਰੂੰਗੀ ਕਿਉਂਕਿ ਵੀਰੇ ਦਾ ਦਿਲ ਸੱਚੀ, ਵੀਰਾ ਆਪ ਆਇਆ ਤੇ ਵੀਰੇ ਦੀ ਜਿਹੜੀ ਗੱਲ ਹੈ ਦਿਲ ਤੇ ਵੀਰੇ ਦਾ ਨਾ ਇਸ ਵਾਰ ਝਲਕਦਾ ਪਿਆ। ਵੀਰੇ, ਕਿੰਨਾ ਕੁ ਮਿਸ ਕਰਦੇ ਹੋ punjab ਨੂੰ?
ਮੈਂ ਕਹਿੰਦਾ ਜੀ ਜੇ ਆਪਾਂ ਕਹੀਏ ਨਾ ਦਸ ਚੋਂ ਨੱਬੇ ਪਰਸੈਂਟ ਅਸੀਂ punjab.
ਇਕੱਲੇ ਹੋ ਇੱਥੇ ਹੁਣ, ਸਟੂਡੈਂਟ ਹੋ?
ਹਾਂਜੀ।
ਕਿਹਨੂੰ ਜ਼ਿਆਦਾ ਮਿਸ ਕਰਦੇ ਹੋ, ਮੰਮੀ ਨੂੰ, ਪਾਪਾ ਨੂੰ?
ਮੰਮੀ ਡੈਡੀ ਨੂੰ, ਦੋਨਾਂ ਨੂੰ।
ਮੰਮੀ ਡੈਡੀ ਨੂੰ।
ਜੇ ਜੋ ਚੀਜ਼ ਆਪਾਂ ਮੰਮੀ ਡੈਡੀ ਨਾਲ ਕਰ ਸਕਦੇ, ਉਹ ਕਿਸੇ ਨਾਲ ਨਹੀਂ ਕਰ ਸਕਦੇ।
ਸਕਦੇ।
ਪਰ ਮੈਂ ਕਹਿੰਦਾ ਅੱਜ ਦਿਲ ਖੁਸ਼ ਕਰਤਾ ਇਹਨਾਂ ਨੇ ਆ ਕੇ, ਪਤਾ ਚੱਲ ਰਿਹਾ ਵੀ ਅਸੀਂ ਆਏ ਹਾਂ ਕਿਤੇ ਹੁਣ।
ਓ। ਮਾੜਾ ਹਲਕਾ ਹੋ ਗਿਆ ਮਨ।
ਮੈਂ ਕਹਿੰਦਾ ਜੀ ਫੁੱਲ ਜੀ ਫੁੱਲ।
ਫੁੱਲ ਹਲਕਾ ਹੋ ਗਿਆ। ਸਟੂਡੈਂਟ ਹੈ ਬਾਈ ਤੇ ਬਾਈ ਨੂੰ ਬਹੁਤ ਵਧੀਆ ਲੱਗਿਆ। ਬਾਈ, ਤੁਸੀਂ ਦੱਸੋ ਕਿੰਨੇ ਨੰਬਰ?
ਦਸ ਆਊਟ ਆਫ ਦਸ ਆਈ।
ਕਿਵੇਂ ਦਾ ਲੱਗਿਆ ਸ਼ੋ?
ਅਮੇਜ਼ਿੰਗ।
ਸਟੂਡੈਂਟ ਹੋ?
ਨਹੀਂ, ਟੀ ਆਰ ਤੇ।
ਓਕੇ, ਪੇਰੈਂਟਸ ਨੂੰ ਅੱਜ ਇੱਥੇ ਮੈਨੂੰ ਬਾਈ ਮਿਲਿਆ ਹੁਣੀ, ਕਹਿੰਦਾ ਵੀ ਮਾੜਾ ਦਿਲ ਖੁਸ਼ ਹੋ ਗਿਆ, ਯਾਦ ਆ ਗਈ ਵੀ punjab ਦੇ ਵਿੱਚ ਆ।
ਸਾਡੀ ਆਵਾਜ਼ ਬਹਿ ਗਈ, ਇੰਨਾ ਜ਼ੋਰ ਲਾਇਆ।
ਇੰਨੀਆਂ ਚੀਕਾਂ ਮਾਰੀਆਂ।
ਇੰਨੀਆਂ ਚੀਕਾਂ ਮਾਰੀਆਂ, ਆਵਾਜ਼ ਨਹੀਂ ਨਿਕਲ ਰਹੀ, ਪਰ ਅਮੇਜ਼ਿੰਗ ਸ਼ੋਅ the.
Okay.
ਦਸ ਆਊਟ ਆਫ ਦਸ ਸਕੋਰ ਆ, like amazing.
Okay.
Didn't expect that, like more than that.
Thank you so much. ਇੱਧਰ ਨਾ ਲੁੱਕ ਦਿਖਾਵਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਕੀ ਹਾਲ ਚਾਲ ਨੇ?
ਬਸ ਵਧੀਆ, ਠੀਕ ਠਾਕ ਜੀ।
ਕਿਵੇਂ ਦਾ ਲੱਗਿਆ? ਪਹਿਲਾਂ ਦਸਾਂ ਚੋਂ ਨੰਬਰ ਕਿੰਨੇ ਦਵੋਗੇ?
ਮੈਂ ਕੋਈ ਦਸਾਂ ਚੋਂ ਦਸ ਜੀ।
ਅਰਬਨ ਪੇਂਡੂ ਪ੍ਰੋਡਕਸ਼ਨ ਮੁੱਲ ਤਾਰ ਗਈ ਟਿਕਟਾਂ ਦਾ?
ਤਾਰ ਗਈ ਜੀ, ਤਾਰ ਗਈ ਵਾਕਈ। ਬੜੀ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹਨਾ ਹਰ ਸਾਲ ਬੰਟੀ ਬਾਈ ਜਦੋਂ ਵੀ ਹਨਾ ਪ੍ਰੋਗਰਾਮ ਕਰਦੇ ਨੇ ਤੇ ਆਹ ਨੂੰ ਬਹੁਤ
ਨੇ ਬਹੁਤ ਵਧੀਆ।
ਨਜ਼ਾਰਾ ਬੰਨ੍ਹ ਦਿੰਦੇ ਨੇ।
ਇੰਤਜ਼ਾਰ ਰਹਿੰਦਾ। ਹਾਂ ਜੀ, ਵਿਆਹ 'ਚ ਨਾ ਚਾਅ ਹੋ ਜਾਂਦਾ ਜੀ। ਅਸੀਂ ਤੇ ਵਿਆਹ ਵਾਂਗੂ ਵੇਖੋ ਜਾਗੋ ਵਾਂਗੂ ਤਿਆਰ ਹੋ ਕੇ ਆਏ ਆ।
ਇੱਧਰ ਆ ਜਾਓ ਮਾੜਾ ਜਿਹਾ। ਮੈਂ ਕਹਿੰਦੀ ਲੁੱਕ punjab ਤੱਕ ਜਾਵੇ ਵੀ punjab ਦੇ ਵਿੱਚ ਜਦੋਂ ਪੰਜਾਬੀ ਬਾਹਰ ਆਉਂਦੇ ਨੇ ਤਾਂ ਇਹੋ ਜਿਹੀ ਲੁੱਕ ਪਾ ਕੇ ਆ ਜਾਂਦੇ ਨੇ, ਯਾਦ ਆ ਗਿਆ ਤੁਹਾਨੂੰ। ਤੁਹਾਨੂੰ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ ਸੋਹਣਾ ਸ਼ੋਅ ਸੀਗਾ, ਵੈਰੀ ਨਾਈਸ।
ਕਿੰਨੇ ਨੰਬਰ ਦੋਗੇ ਦਸਾਂ ਚੋਂ?
ਦਸ ਚੋਂ ਸੌ।
ਦਸਾਂ ਚੋਂ ਹਜ਼ਾਰ।
ਹਜ਼ਾਰ।
ਤੁਸੀਂ ਦਸਾਂ ਚੋਂ ਕਿੰਨੇ ਨੰਬਰ?
ਇੱਕ ਹਜ਼ਾਰ।
ਓਹੋ, ਤੇ ਦੇਖ ਲਓ ਵੀ ਫੱਟੇ ਚੱਕਦੇ ਇਹਨਾਂ ਨੇ ਤੇ ਦਿਲ ਖੋਲਤੇ। ਤੇ ਬਾਈ ਜੀ, ਅਗਲਾ ਜਿਹੜਾ ਇਵੈਂਟ ਹੋਊਗਾ ਉੱਥੇ ਵੀ ਤੁਸੀਂ ਇਹੀ ਲੁੱਕ ਪਾ ਕੇ ਜਾਓਗੇ ਕਿ ਨਹੀਂ?
ਹਾਂ ਹਾਂ ਜੀ, ਬਿਲਕੁਲ ਜੀ। ਇਹ ਤਾਂ ਬਸ ਵੀ ਵੇਖੋ punjab ਨੂੰ ਇੰਨੇ ਕੁ ਚਿਰ ਨਾਲ punjab ਨਾਲ ਜੁੜੇ ਆ ਤਾਂ ਵਧੀਆ punjab ਦੀ ਯਾਦ ਆ ਜਾਂਦੀ ਹੈ ਨਾ, ਕਲਚਰ ਨਾਲ ਜੁੜੇ ਆ ਤੇ ਬਿਲਕੁਲ।
ਕਹਿੰਦੇ ਯਾਦ ਉਹਨਾਂ ਨੂੰ ਆਉਂਦੀ ਹੁੰਦੀ ਜਿਹੜੇ ਭੁੱਲਦੇ ਹੋ। ਕਦੇ ਭੁੱਲ ਜਾਂਦੇ ਹੋ punjab ਨੂੰ?
ਨਹੀਂ, ਬਿਲਕੁਲ ਨਹੀਂ ਭੁੱਲਦੇ ਜੀ। ਹਮੇਸ਼ਾ ਵਧੀਆ ਚਾਦਰੇ ਕੁੜਤੇ ਕੁੜਤੇ ਪਜਾਮੇ 'ਚ ਰਹੀਦਾ ਜੀ ਤੇ ਵਧੀਆ ਆਨੰਦ ਲਈਦੇ ਆ ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਅੱਜ ਇਵੈਂਟ ਤੇ ਆਏ, ਸਾਰਿਆਂ ਦੇ ਨਾਲ ਗੱਲਬਾਤ ਕੀਤੀ, ਦਸਾਂ ਚੋਂ ਨੰਬਰ ਦਿੱਤੇ। ਆਉਣ ਵਾਲੇ ਸਮੇਂ ਦੇ ਲਈ ਤੁਹਾਨੂੰ ਕਿਵੇਂ ਦਾ ਲੱਗਦਾ ਹੈ punjab ਦੇ ਵਿੱਚ ਇੱਥੇ ਪੰਜਾਬੀ ਵਸਦੇ ਨੇ, ਤੁਸੀਂ ਵੀ ਦੇਖਦੇ ਹੋ punjab ਦੇ ਵਿੱਚ ਸਾਡੀ ਆਡੀਅੰਸ ਦੇਖਦੀ ਹੈ, ਕੀ ਕਹੋਗੇ ਇਹਨਾਂ ਸਾਰਿਆਂ ਨੂੰ ਦੇਖ ਕੇ? ਅੱਜ ਦੇ ਲਈ ਬਸ ਇੰਨਾ ਹੀ। ਮੈਨੂੰ ਯਾਨੀ ਕਿ ਐਨੀ ਮਾਜਰਨ ਤੋਂ ਇਜਾਜ਼ਤ। ਤਿੰਨ ਤਿੰਨ ਵਾਰੀ ਪੰਜਾਬੀ ਚ ਕਹਿ ਦਿਓ ਧੰਨਵਾਦ punjab ਵਾਸੀਆਂ ਨੂੰ। ਧੰਨਵਾਦ, ਧੰਨਵਾਦ, ਧੰਨਵਾਦ।